ਸੱਤ ਅੱਠ ਸਾਲ ਤੋਂ ਲਗਾਤਾਰ ਸੁਣਦਾ, ਉਹ ਪਿੰਡ ਪਿੰਡ ਨਸ਼ਿਆਂ ਦੀ ਪੇਰੇ ਨੇ ਪੰਜਾਬ ਦੀ ਤਰੱਕੀ ਰੋਕੀ ਆ।
ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਹਲਕਾ ਕਾਦੀਆਂ ਦੇ ਇੰਚਾਰਜ, ਜਿਵੇਂ ਜਿਵੇਂ ਦੋ ਹਜ਼ਾਰ ਸਤਾਈ ਨੇੜੇ ਆ ਰਿਹਾ, ਤਿਉਂ ਤਿਉਂ ਅਕਾਲੀ ਦਲ ਦੀਆਂ ਮੀਟਿੰਗਾਂ ਦਾ ਦੌਰ ਵੱਧਦਾ ਜਾ ਰਿਹਾ। ਅੱਜ ਬਹੁਤ ਵੱਡੀ ਰੈਲੀ ਦੇ ਰੂਪ ਦੇ ਵਿੱਚ ਕਾਦੀਆਂ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹਲਕਾ ਕਾਦੀਆਂ ਦੇ ਇੰਚਾਰਜ ਜਿਹੜੇ ਸਰਦਾਰ ਗੁਰਇਕਬਾਲ ਸਿੰਘ ਮਾਹਲ ਵੱਲੋਂ ਜਿਹੜੀ ਇੱਕ ਬਹੁਤ ਵੱਡੀ ਜਿਹੜੀ ਆ ਮੀਟਿੰਗ ਕਰਵਾਈ ਗਈ। ਉਸ ਮੀਟਿੰਗ ਦੇ ਵਿੱਚ ਸਰਦਾਰ ਬੱਬੇਹਾਲੀ ਸਾਹਿਬ ਵੀ ਜਿਹਨਾਂ ਨੇ ਸ਼ਿਰਕਤ ਕੀਤੀ ਹੈ ਤੇ ਹੋਰ ਵੀ ਜਿਹੜੇ ਦਰਜਾ ਬਦਰਜਾ ਜਿਹੜੇ ਆ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ। ਸੋ ਆਓ ਕਰਦੇ ਹਾਂ ਗੱਲਬਾਤ ਮਾਹਲ ਸਾਹਿਬ ਦੇ ਨਾਲ। ਸਾਹਿਬ, ਇੱਕ ਛੋਟੀ ਜਿਹੀ ਕਾਲ ਨੂੰ ਐਡੀ ਵੱਡੀ ਰੈਲੀ ਦਾ ਅੱਜ ਰੂਪ ਮਿਲ ਗਿਆ, ਕੀ ਕਹਿਣਾ ਚਾਹੁੰਦੇ ਇਸ ਦੇ ਸੰਬੰਧ?
ਦੇਖੋ, ਅੱਜ ਮੈਂ ਹਲਕਾ ਕਾਦੀਆਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਕੰਸਟੀਚੁਐਂਸੀ ਆ, ਗੁਰਇਕਬਾਲ ਸਿੰਘ ਮਾਹਲ ਦੇ ਇੰਚਾਰਜ ਨੇ। ਉਹਨਾਂ ਨੇ ਪ੍ਰੋਗਰਾਮ ਬਣਾਇਆ ਸੀ ਕਿ ਜਿਹੜੇ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਨੇ ਹਲਕਾ ਇੰਚਾਰਜਾਂ ਨੂੰ ਮੀਤ ਪ੍ਰਧਾਨ ਬਣਾਇਆ, ਕਿਸੇ ਨੂੰ ਜਨਰਲ ਸਕੱਤਰ ਬਣਾਇਆ, ਇੱਦਾਂ ਦੀਆਂ ਨਿਯੁਕਤੀਆਂ ਕੀਤੀਆਂ ਨੇ ਤੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਨਾ। ਇਹਦੇ ਨਾਲ ਨਾਲ ਜਿਹੜੀ ਪ੍ਰਧਾਨ ਜੀ ਨੇ ਪਿੱਛੇ ਬੜੀ ਵੱਡੀ ਜਿੱਤ ਕੀਤੀ ਹੈ ਕਿ ਲੋਕਾਂ ਦੀਆਂ ਜ਼ਮੀਨਾਂ ਬਚਾਈਆਂ ਨੇ, ਤੇ ਉਹ ਵੀ ਜਿੱਤ ਦੀ ਖੁਸ਼ੀ ਵਿੱਚ ਉਹ ਵੀ ਗੱਲ ਸੁਨੇਹਾ ਦੇਣਾ ਕਿ ਅਕਾਲੀ ਦਲ ਨੇ ਬੜਾ ਵੱਡਾ ਕੰਮ ਕੀਤਾ ਕਿ ਜੇ ਨਾ ਮੋਰਚਾ ਲਾਉਂਦੇ, ਨਾ ਧਰਨੇ ਲਾਉਂਦੇ, ਉਹ ਜ਼ਮੀਨਾਂ ਨਹੀਂ ਸੀ ਜਿਹੜੀਆਂ ਇਹ ਬਚਣੀਆਂ। ਇੱਕ ਇਕੱਤੀ ਤਰੀਕ ਨੂੰ ਮੋਗੇ ਬੜੀ ਵੱਡੀ ਰੈਲੀ ਹੋ ਰਹੀ, ਉਹ ਵੀ ਵੱਡੀ ਗਿਣਤੀ ਦੇ ਵਿੱਚ ਹਲਕਿਆਂ 'ਚੋਂ ਅਸੀਂ ਬੰਦੇ ਲੈ ਕੇ ਜਾਣਾ। ਇਹ ਸਾਰਾ ਪ੍ਰੋਗਰਾਮ ਸੀ ਵੀ ਚੰਦ ਬੰਦੇ ਵਰਕਰ ਦੇ ਸੱਦਾਂਗੇ, ਪਰ ਜਦੋਂ ਸੁਨੇਹਾ ਮਿਲਿਆ ਤੇ ਢਾਈ ਤਿੰਨ ਹਜ਼ਾਰ ਬੰਦਾ ਇਕੱਠਾ ਹੋ ਗਿਆ, ਬੜੀ ਵੱਡੀ ਰੈਲੀ।
ਹੂੰ
ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ। ਲੋਕ ਚਾਹੁੰਦੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ ਜਾਏ, ਕਿਉਂਕਿ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਹੀ ਪੰਜਾਬ ਦੀ ਗੱਲ ਕਰ ਸਕਦੀ ਹੈ ਤੇ ਪੰਜਾਬ ਨੂੰ ਬਚਾ ਸਕਦੀ ਹੈ। ਇਸ ਕਰਕੇ ਬੜਾ ਵੱਡਾ ਪ੍ਰੋਗਰਾਮ ਹੋਇਆ। ਮੈਂ ਲੋਕਾਂ ਦਾ ਇਸ ਗੱਲ ਧੰਨਵਾਦ ਕਰਦਾ।
ਸਰ
ਜੇ ਗੱਲ ਕਰੀਏ ਸਰ, ਮਜੀਠੀਆ ਸਾਹਿਬ ਉੱਤੇ ਵੱਧ ਤੋਂ ਵੱਧ ਕੇਸ ਪਏ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਜ਼ਮਾਨਤ ਹੀ ਲੇਟ ਕਰ ਰਹੇ ਨੇ ਕਿਸੇ ਤਰੀਕੇ ਨਾਲ ਸਰਕਾਰ ਵਾਲੇ ਵੀ ਜ਼ਮਾਨਤ ਲੇਟ, ਕੇਸ ਦੇ ਵਿੱਚ ਕੁਛ ਨਹੀਂ। ਹੁਣ ਜਿੱਡੀ ਵੱਡੀ ਚਾਰਜ ਸ਼ੀਟ ਬਣਾਈ ਆ ਤੇ ਉਹ ਝੂਠ ਨੂੰ ਹੀ ਬਣਾਉਣ ਵਾਸਤੇ ਸੱਚ ਕਰਨ ਲਈ ਏਡੀ ਵੱਡੀ ਚਾਲੀ ਹਜ਼ਾਰ ਪੇਜ ਦੀ ਜਾਂ ਜਿੰਨੇ ਪੇਜ ਲਾਏ ਨੇ, ਜੇ ਸੱਚਾ ਕੇਸ ਹੋਏ ਤੇ ਦਸ ਪੰਦਰਾਂ ਕਾਗਜ਼ ਬੜੇ ਹੁੰਦੇ ਨੇ, ਕਿ ਉਹਨਾਂ ਨੇ ਬਾਹਰ ਆ ਜਾਣਾ।
ਸਰ
ਜਿਹੜੀ ਗੱਲ ਆ ਝਾੜੂ ਵਾਲਿਆਂ ਦੀ ਕਿ ਪਾਰਟੀ ਨੂੰ ਕਮਜ਼ੋਰ ਕਰਾਂਗੇ, ਮਜੀਠੀਆ ਸਾਹਿਬ ਨੂੰ ਅੰਦਰ ਰੱਖਾਂਗੇ, ਤੇ ਜੇ ਦੋ ਚਾਰ ਮਹੀਨੇ ਲੱਗ ਵੀ ਜਾਣਗੇ, ਜਦੋਂ ਆਏ ਉਹਨਾਂ ਪੰਜਾਬ ਦੇ ਵਿੱਚ ਫਿਰਨਾ ਤੇ ਮਹੀਨੇ ਦੋ ਮਹੀਨੇ 'ਚ ਸਾਰੀ ਗੱਲ ਕਵਰ ਹੋ ਜਾਣੀ ਹੈ।
ਸਰਕਾਰ ਦੇ ਵਿੱਚ ਇੱਕ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਕੀ ਲੱਗਦਾ ਕਿ ਕਿੰਨੇ ਕੁ ਲੋਕਾਂ ਨੂੰ ਸਰਕਾਰ ਜਿਹੜੀ ਹੁਣ ਤੱਕ ਨਸ਼ਾ ਛੁਡਾ ਚੁੱਕੀ ਆ? ਕਿਉਂਕਿ ਸਰਕਾਰ ਦਾ ਬਹੁਤ ਵੱਡਾ ਚੈਲੰਜ ਹੈ ਜਿਹੜਾ ਹਜ਼ਾਰਾਂ ਪਿੰਡਾਂ ਦੇ ਨੌਜਵਾਨਾਂ ਨੂੰ ਜਿਹੜਾ ਸਰਕਾਰ ਕਹਿ ਰਹੀ ਹੈ ਕਿ ਆਪਾਂ ਨਸ਼ਾ ਛੁਡਵਾ ਚੁੱਕੇ ਹਾਂ।
ਦੇਖੋ, ਤੁਹਾਡੇ ਸਾਹਮਣੇ ਹੀ ਆ ਸਾਰੀ ਗੱਲ ਕਿ ਕਿੰਨਾ ਕੁ ਨਸ਼ਾ ਵਿਕ ਰਿਹਾ, ਕਿੱਦਾਂ ਨੌਜਵਾਨ ਮਰ ਰਹੇ ਨੇ, ਕਿੱਦਾਂ ਟੀਕੇ ਲੱਗਣ ਰਹੇ ਨੇ। ਬਿਲਕੁਲ ਟੋਟਲੀ ਫੇਲ ਆ ਸਰਕਾਰ ਇਸ ਕੰਮ ਤੇ ਵੀ ਉਹ ਨਸ਼ਾ ਬੰਦ ਕਰ ਸਕੇ। ਇਹ ਲੋਕੀ ਸਮਾਂ ਦੇਣਗੇ, ਅਸੀਂ ਦੱਸਾਂਗੇ ਕਿੱਦਾਂ ਬੰਦ ਕਰਾਉਣਾ ਹੈ। ਅੱਜ ਤੋਂ ਦਸ ਸਾਲ ਦਾ ਪਹਿਲਾਂ ਰਿਕਾਰਡ ਵੇਖ ਲਓ ਕਿ ਸਾਡੇ ਵੇਲੇ ਕਿੱਦਾਂ ਸਮਗਲਰ ਅੰਦਰ ਸੀ, ਕਿੱਦਾਂ ਨਸ਼ਾ ਬੰਦ ਕੀਤਾ ਸੀ, ਕਿੱਦਾਂ ਅਸੀਂ ਫੜ ਫੜ ਕੇ ਲੋਕਾਂ ਨੂੰ ਸਮਝਾਉਂਦੇ ਵੀ ਰਹੇ ਆ ਤੇ ਨਸ਼ੇ ਛਡਾਉਣ ਵਾਸਤੇ ਕੇਂਦਰਾਂ 'ਚ ਵੀ ਦਾਖਲ ਕਰਦੇ ਰਹੇ ਆ ਤੇ ਨਸ਼ਾ ਛਡਾਊ ਕੇਂਦਰ ਵੀ ਖੋਲ੍ਹੇ। ਇਹ ਯੁੱਧ ਦਾ ਨਾਂ ਦੇ ਕੇ ਫੇਲ ਨੇ ਬਿਲਕੁਲ ਟੋਟਲੀ ਫੇਲ। ਉਹ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਵਧੀਆ ਇਕੱਠ ਹੋਇਆ ਔਰ ਗੁਰਇਕਬਾਲ ਮਾਹਲ ਦੇ ਟੈਲੀਫੋਨ ਦੇ ਸੁਨੇਹੇ ਤੇ ਲੋਕ ਆਉਂਦੇ ਨੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੰਦੇਸ਼ ਸੁਣਨਾ ਚਾਹੁੰਦੇ ਨੇ, ਜੋ ਅਸੀਂ ਉਹਨਾਂ ਦਾ ਸੰਦੇਸ਼ ਦਿੱਤਾ।
ਮਿਲੇਗਾ।
ਤੇ ਲੋਕ ਚਾਹੁੰਦੇ ਨੇ ਕਿ ਅਕਾਲੀ ਦਲ ਦੀ ਸਰਕਾਰ ਬਣੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਤਾਈ ਵਿੱਚ ਮੁੱਖ ਮੰਤਰੀ ਬਣੇ।
ਜੇ ਦੇਖੀਏ ਕਿ ਕਿ ਪ੍ਰਤਾਪ ਸਿੰਘ ਬਾਜਵਾ ਇਹ ਜਦੋਂ ਇੱਥੇ ਐਮਐਲਏ ਚੁਣਿਆ ਜਾਂਦਾ ਹੈ, ਉਹਨੂੰ ਕਿਸ ਨਜ਼ਰੀਏ ਨਾਲ ਤੁਸੀਂ ਵੇਖਦੇ ਹੋ?
ਦੇਖੋ, ਪ੍ਰਤਾਪ ਸਿੰਘ ਬਾਜਵੇ ਦੀ ਗੱਲ ਸਟੇਜ ਤੇ ਵੀ ਹੋਈ ਆ ਵੀ ਇੰਨੀ ਵਾਰੀ ਬਣਨ ਦੇ ਬਾਵਜੂਦ ਉਹਦੇ ਮੰਤਰੀ ਬਣ ਤੇ ਐਮਐਲਏ ਵਿੱਚ ਵੀ ਕੋਈ ਵੀ ਆਪਣੇ ਹਲਕੇ 'ਚ ਇਹੋ ਜਿਹਾ ਪ੍ਰੋਜੈਕਟ ਉਹੋ ਜਿਹੀ ਗੱਲ ਨਹੀਂ ਕਰ ਸਕਦੇ ਕਿ ਮੈਂ ਕੋਈ ਵੱਡਾ ਪ੍ਰੋਜੈਕਟ ਇੱਥੇ ਲਿਆ ਕੇ ਆਇਆ। ਇਸ ਕਰਕੇ ਲੋਕ ਉਹਨਾਂ ਵੀ ਹੁਣ ਨਾਰਾਜ਼ ਹੋ ਚੁੱਕੇ।
ਜੀ ਪ੍ਰਧਾਨ ਜੀ, ਅੱਜ ਮੀਟਿੰਗ, ਬਹੁਤ ਵੱਡਾ ਇਕੱਠ, ਕੀ ਕਹਿਣਾ ਚਾਹੁੰਦੇ?
ਅੱਜ ਕਾਦੀਆਂ ਹਲਕੇ ਦੇ ਵਿੱਚ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਜੀ ਮਾਹਲ,
ਪਾਣੀ ਪੀ।
ਉਹਨਾਂ ਦੇ ਇੱਕ ਕਾਲ ਦੇ ਉੱਤੇ ਮੈਂ ਸਮਝਣਾ ਕਿ ਏਡੀ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਸਾਹਿਬਾਨ ਇਕੱਠੇ ਹੋਏ ਆ, ਇਹ ਵੀਹ ਸੌ ਸਤਾਈ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਦੇ ਉੱਤੇ ਮੋਹਰ ਆ। ਔਰ ਮੈਂ ਸਮਝਣਾ ਕਿ ਇਸ ਸਰਕਾਰ ਦੇ ਖਿਲਾਫ ਜਿਹਦੇ ਵਿੱਚ ਲਾਅ ਐਂਡ ਆਰਡਰ ਨੂੰ ਛਿੱਕੇ ਤੇ ਟੰਗਿਆ ਗਿਆ, ਜਿਹਦੇ ਵਿੱਚ ਗੁੰਡਾਗਰਦੀ ਦਾ ਨਾਚ ਹੋ ਰਿਹਾ, ਜਿਹਦੇ ਵਿੱਚ ਨਸ਼ਾ ਪ੍ਰਫੁੱਲਤ ਹੋ ਰਿਹਾ, ਇਸ ਸਰਕਾਰ ਨੂੰ ਚੱਲਦਾ ਕਰਨ ਵਾਸਤੇ ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਉਣ ਵਾਸਤੇ ਅੱਜ ਵੱਡੀ ਗਿਣਤੀ ਚ ਆਏ।
ਜਿਸ ਤਰ੍ਹਾਂ ਤੁਸੀਂ ਅਕਾਲੀ ਦਲ ਦੂਸਰੀ ਟੀਮ ਇਕੱਠੀ ਖੜੀ ਹੋ ਗਈ ਹੈ, ਉਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ?
Ajj Tak ਸ਼੍ਰੋਮਣੀ ਅਕਾਲੀ ਦਲ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਆ। ਬਹੁਤ ਟੀਮਾਂ ਵੱਖਰੀਆਂ ਹੋਈਆਂ, ਬਹੁਤ ਟੀਮਾਂ ਇਕੱਠੀਆਂ ਹੋਈਆਂ, ਪਰ ਮੈਂ ਸਮਝਣਾ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਆ ਔਰ ਵੀਹ ਸੌ ਸਤਾਈ ਦਾ ਮਿਸ਼ਨ ਲੈ ਕੇ ਚੱਲੇ ਆ। ਤੁਸੀਂ ਆ ਵੇਖਿਆ, ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਨੇ ਪੈਂਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਸਾਡੇ ਪੰਜਾਬ ਦੀ ਸੋਨੇ ਵਰਗੀ, ਜੋ ਕੇਜਰੀਵਾਲ ਤੇ ਉਹਦੀ ਟੀਮ ਹੜੱਪਣਾ ਚਾਹੁੰਦੀ ਸੀ, ਗੋਡਿਆਂ ਭਾਰ ਸਰਕਾਰ ਨੂੰ ਕੀਤਾ। ਇਹ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਲੋਕਾਂ ਨੇ ਕੀਤਾ।
ਔਰ ਗਿਆਨੀ
ਕਿ ਇਹ ਏਜੰਸੀ ਦੇ ਮਗਰ ਨਾ ਲੱਗੋ। ਤੁਸੀਂ ਕਹਿੰਦੇ ਹੋ ਪੰਥ ਦੀ ਸੇਵਾ ਕਰਨੀ ਆ, ਨਿਸ਼ਕਾਮ ਸੇਵਾ ਕਰਨੀ ਆ। ਆਹ ਉਹ ਲੋਕ ਬੈਠੇ ਆ ਜਿਨ੍ਹਾਂ ਨੇ ਪੀੜ੍ਹੀ ਦਰ ਪੀੜ੍ਹੀ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਆ। ਆਹ ਖੂਨ ਪਸੀਨੇ ਨਾਲ ਇਹਨਾਂ ਦੀ ਸਿੰਜੀ ਹੋਈ ਪਾਰਟੀ ਆ। ਅੱਜ ਉੱਠ ਕੇ ਕੋਈ ਲੀਡਰ ਬਣੇ, ਮੈਂ ਸਮਝਣਾ ਇਹ ਗੱਲ ਅਸੀਂ ਸਾਡੇ ਵਰਕਰ ਤੇ ਸਾਡੇ ਲੀਡਰ ਬਰਦਾਸ਼ਤ ਨਹੀਂ ਕਰਦੇ।
ਕੰਮ ਆ।
ਹੋਰ।
ਥੋੜਾ ਕਮਾ
ਮਾਲ ਸਾਹਿਬ, ਬਹੁਤ ਵੱਡੀ ਚੁਣੌਤੀ ਹੈ। ਇੱਕ ਪਾਸੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਆਪਣੇ ਆਪ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਦੱਸ ਰਹੇ ਨੇ, ਕਿਉਂਕਿ ਇਲੈਕਸ਼ਨ ਦਾ ਜ਼ੋਰ ਦਿਨ ਬਰ ਦਿਨ ਚੱਲਦਾ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਅਸੀਂ ਤੇ ਇਹਨੂੰ ਚੁਣੌਤੀ ਕੋਈ ਨਹੀਂ ਮੰਨਦੇ ਜੀ। ਤੁਸੀਂ ਪੱਤਰਕਾਰ ਚਲੋ ਚੁਣੌਤੀ ਕਹਿਤੀ ਹੈ, ਦੱਸੋ ਨਾ ਵੀ ਉਹਦਾ ਫਰਕ ਕੀ ਸੀ ਪਿਛਲੀ ਵਾਰ ਦੋ ਹਜ਼ਾਰ ਸਤਾਈ 'ਚ ਤੇ ਦੋ ਹਜ਼ਾਰ ਬਾਈ 'ਚ? ਸਾਰਾ ਪੈਂਤੀ ਸੌ ਵੋਟ ਦੇ ਫਰਕ ਨਾਲ ਉਹ ਨਿਕਲ ਕੇ ਗਿਆ ਤੇ ਪੂਰੀਆਂ ਪੂਛਾਂ ਚਕਾਈਆਂ ਇਹੋ ਦੀਆਂ ਸਾਰੇ ਹਲਕੇ 'ਚ ਇਹ ਮੇਰੇ ਅਕਾਲੀ ਦਲ ਦੇ ਸਾਥੀ। ਤੇ ਇਸ ਵਾਰ ਅਸੀਂ ਦਾਅਵਾ ਕਰਦੇ ਹਾਂ, ਜਿੱਦਾਂ ਮੇਰੇ ਪਿਤਾ ਜੀ ਨੇ ਕਿਹਾ ਕਿ ਐਤਕਾਂ ਪੰਦਰਾਂ ਹਜ਼ਾਰ ਨਾਲ ਪ੍ਰਤਾਪ ਸਿੰਘ ਬਾਜਵਾ ਤੋਂ ਹਰਾ ਕੇ ਘੱਲਣਾ, ਇਹ ਮੁੱਖ ਮੰਤਰੀ ਕਹਿੰਦਾ, ਇਹਨੂੰ ਅਸੀਂ ਐਮਐਲਏ ਨਹੀਂ ਬਣਨ ਦੇਣਾ।
ਪਰ ਆਪਣੇ ਮੁਕਾਬਲੇ ਗਿਣਦੇ ਕਿੰਨੂੰ ਆ?
ਦੇਖੋ, ਜਿੱਥੇ ਗੁਰੂ ਰਾਮਦਾਸ ਦੀ ਕਿਰਪਾ ਹੋਣੀ ਹੈ ਨਾ, ਉੱਥੇ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਆਪਾਂ ਗੁਰੂ ਰਾਮਦਾਸ ਦਾ ਪੱਲਾ ਫੜ ਕੇ ਚੱਲੇ ਆ, ਉਹ ਮੇਰੀ ਬੇੜੀ ਦਾ ਮਲਾਹ ਹੈ ਤੇ ਮੈਨੂੰ ਪਤਾ ਉਹ ਮੇਰੀ ਬੇੜੀ ਰਾਹ 'ਚ ਨਹੀਂ ਰੱਖੇਗਾ, ਪਾਰ ਲਾ।
ਮਾਲ ਸਾਹਿਬ, ਦੋ ਹਜ਼ਾਰ ਤੇਈ ਦੇ ਹੜ੍ਹ ਪੀੜਤਾਂ ਤੋਂ ਬਾਅਦ ਜਿਹੜਾ ਵਾ ਬੇਟ ਹਲਕੇ ਦਾ ਖਾਸ ਕਰਕੇ ਬਹੁਤ ਸੜਕਾਂ ਦਾ ਨੁਕਸਾਨ ਹੋਇਆ, ਪੁਲੀਆਂ ਨੁਕਸਾਨੀਆਂ ਗਈਆਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਜਿਹਦੇ ਨਾਲ ਨਾਲ ਬੰਦੇ ਸ਼ਾਮਲ ਹੋਏ ਕਿ ਸਰਕਾਰ ਦੇ ਤੇ ਪੱਲੇ ਕੱਖ ਨਹੀਂ, ਝੂਠ ਮਾਰ ਕੇ ਸਰਕਾਰ ਬਣੀ ਹੈ।
ਹੂੰ
ਉਹ ਤੇ ਸਰਕਾਰ ਸਿਰਫ ਹੁਣ ਪੈਸੇ ਦੇਣ ਲਈ ਵੀ ਲੋਕਾਂ ਨੂੰ ਲੁੱਟਣਾ ਚਾਹੁੰਦੀ ਸੀ, ਪੈਂਹਠ ਹਜ਼ਾਰ ਜ਼ਮੀਨ ਏਕੜ ਕਬਜ਼ਾ ਕਰਕੇ। ਚਲੋ ਸ਼੍ਰੋਮਣੀ ਅਕਾਲੀ ਦਲ ਨੇ ਬੀੜਾ ਚੁੱਕਿਆ, ਧਰਨੇ ਲਾਏ, ਮੋਰਚਾ ਲਾਉਣ ਦਾ ਪਲਾਨ ਬਣਾਇਆ ਤੇ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ। ਸਰਕਾਰ ਦੇ ਪੱਲੇ ਕੱਖ ਨਹੀਂ। ਇਹ ਸੜਕਾਂ ਜੇ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ ਤੇ ਗਾਂਹ ਵੀ ਸ਼੍ਰੋਮਣੀ ਅਕਾਲੀ ਦਲ ਹੀ ਬਣਾਈ।
ਕਮੇਟੀ ਤੁਹਾਡੇ ਹਲਕੇ ਮੀਟਿੰਗ ਦੇ ਵਿੱਚ ਬੰਦੇ ਜੁਆਇਨ ਹੋਏ, ਉਹਨਾਂ ਵਾਸਤੇ ਕੀ ਕਹਿਣਾ?
ਦੇਖੋ, ਉਹਨਾਂ ਨੂੰ ਮੈਂ ਜੀ ਆਇਆਂ ਕਰਦਾ, ਉਹਨਾਂ ਦਾ ਬਹੁਤ ਵਧੀਆ ਸੋਚ ਹੈ, ਉਹ ਮੇਰੇ ਨਾਲ ਚੱਲੇ ਨੇ, ਮੇਰੇ ਸਾਥੀ ਨੇ, ਮੇਰੇ ਪਰਿਵਾਰ ਦਾ ਹੋਰ ਪਰਿਵਾਰ ਚ ਵਾਧਾ ਹੋਇਆ, ਉਹਨਾਂ ਨੂੰ ਉਹਨਾਂ ਦਾ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ ਤੇ ਜੋ ਉਹ ਚਾਹੁੰਦੇ ਨੇ ਉਹਨਾਂ ਦੀਆਂ ਖਾਹਿਸ਼ਾਂ ਪੂਰੀਆਂ ਕੀਤੀਆਂ।
ਦਿੱਤਾ ਕਿ ਸ਼ਾਇਦ ਕੋਈ ਜੀ ਚੰਗਾ ਨਿਕਲੇ, ਪਰ ਇੱਕ ਤੋਂ ਇੱਕ ਮਾੜਾ ਹੀ ਨਿਕਲਿਆ। ਜਿਹੜਾ ਡੱਬੀ ਖੋਲੀ ਉਹੋ ਹੀ ਮਾੜਾ ਨਿਕਲਿਆ। ਪਿਛਲੀ ਵਾਰ ਲੈਕਚਰ ਕਰਦਾ ਸੀ ਸ਼ਹਿਰ ਦੇ ਵਿੱਚ ਕਿ ਮੈਂ ਤੁਸੀਂ ਮੈਨੂੰ ਮੌਕਾ ਦਿਓ, ਮੈਂ ਇਹਨਾਂ ਦੀ ਐਂਜੀਓਗ੍ਰਾਫੀ ਕਰ ਦਿਆਂਗਾ, ਇਉਂ ਕਰ ਦਿਆਂਗਾ, ਬੜਾ ਧਮਕੀਆਂ ਦਿੰਦਾ ਸੀ। ਮੈਂ ਸਟੇਜ ਦੇ ਉੱਤੋਂ ਐਲਾਨ ਕਰਦਾ ਕਿ ਤੇਰੇ ਕੋਲ ਐਂਜੀਓਗ੍ਰਾਫੀ ਨਹੀਂ ਹੋਈ ਸਾਡੀ, ਪਰ ਸਾਡਾ ਮੌਕਾ ਆ ਗਿਆ ਤੇ ਐਂਜੀਓਗ੍ਰਾਫੀ ਇਹੋ ਜਿਹੀ ਕਰਾਂਗੇ ਕਿ ਪੀਜੀਆਈ ਤੋਂ ਤੇਰਾ ਇਲਾਜ ਨਹੀਂ ਹੋਣਾ। ਜਿੰਨੇ ਵਹਿਮ ਨੇ ਅੱਗੇ ਵਹਿਮ ਕਰ ਦੇਣੇ ਨੇ ਸਾਰੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਡਾਕਟਰ ਹੀ ਵਹਿਮਾਂ ਦੇ ਨੇ, ਨਾ ਵਹਿਮ ਕਰਨੇ ਆਉਂਦੇ ਨੇ ਇਹਨਾਂ ਨੂੰ। ਤੇ ਸਾਡਾ ਜੋ ਆਪਣੇ ਸ਼ਹਿਰ ਦਾ, ਸਾਡੇ ਪਰਿਵਾਰ ਦਾ ਸਭ ਤੋਂ ਵੱਡਾ ਡਾਕਟਰ ਹੈ, ਜਿਹੜਾ ਆਪਰੇਸ਼ਨਾਂ ਦਾ ਬੜਾ ਮਾਹਰ, ਸਰਦਾਰ ਜਰਨੈਲ ਸਿੰਘ ਜੀ ਮਾਹਲ ਇੱਥੇ ਬੈਠੇ ਨੇ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਇਹਨਾਂ ਦੀ ਦੇਖ ਰੇਖ ਦੇ ਵਿੱਚ ਅਸੀਂ ਆਪਰੇਸ਼ਨ ਆਪ ਕਰਾਂਗੇ। ਜੇ ਕੋਈ ਆਪਰੇਸ਼ਨ ਅੜ ਗਿਆ ਤੇ ਫਿਰ ਸਾਡੇ ਕੋਲ ਚੀਫ ਡਾਕਟਰ ਹੈਗਾ, ਫਿਕਰ ਕਰਨ ਦੀ ਲੋੜ ਕੋਈ ਨਹੀਂ,
ਸਪੈਸ਼ਲ ਸਰਜਨ।
ਕਿਉਂਕਿ ਅਸੀਂ ਅੱਜ ਜੋ ਵੀ ਆ, ਸਾਰਾ ਪਰਿਵਾਰ ਜੋ ਵੀ ਆ, ਸਰਦਾਰ ਜਰਨੈਲ ਸਿੰਘ ਮਾਹਲ ਦੀ ਬਦੌਲਤ ਹੈ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਸਾਰੇ ਭਰਾਵਾਂ ਨੇ ਰਲ ਕੇ ਇਹ ਗੱਲ ਦਾ ਵਿਸ਼ਵਾਸ ਕਾਇਮ ਕੀਤਾ, ਕ੍ਰੈਡੀਬਿਲਟੀ ਕਾਇਮ ਕੀਤੀ ਕਿ ਅਸੀਂ ਜਿਹਦੇ ਨਾਲ ਆ ਉਹਦੇ ਨਾਲ ਆ, ਦੂਜੇ ਨਾਲ ਅਸੀਂ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਂਦੇ।
ਜਿਹਦੇ ਨਾਲ ਹੈ ਉਹਦੇ ਨਾਲ ਸਿਰ ਤੋਂ ਪੈਰਾਂ ਤੱਕ ਨਾਲ ਆ। ਉਹਦੀ ਉਹਨਾਂ ਨੇ ਇਹ ਗੱਲ ਕਾਇਮ ਕੀਤੀ ਹੈ। ਅਸੀਂ ਸਾਰੇ ਵੀ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਸੀਂ ਸਾਰੇ ਮੇਰਾ ਪਰਿਵਾਰ ਹੋ ਤੇ ਤੁਹਾਡੀ ਜੇ ਕੋਈ ਲੜਾਈ ਹੋਏਗੀ ਤੇ ਮੈਂ ਆਪ ਆਪਣੇ ਮੋਢਿਆਂ ਤੇ ਚੁੱਕ ਕੇ ਲੜਾਂਗਾ, ਤੁਹਾਡੀ ਪਿੱਠ ਨਹੀਂ ਲੱਗਣ ਦਾਂਗਾ, ਵਿਸ਼ਵਾਸ ਦਿਵਾਉਣਾ ਤੁਹਾਨੂੰ।
ਤੇ ਜਿੰਨੀ ਸੰਗਤ ਇੱਥੇ ਆਈ ਹੋਈ ਹੈ, ਉਹਨਾਂ ਸਾਰਿਆਂ ਦਾ ਮੈਂ ਜੀ ਆਇਆਂ ਨੂੰ ਆਖਦਾ ਤੇ ਧੰਨਵਾਦ ਆਖਦਾ। ਇਹ ਕਹਿੰਦਾ ਹੋਇਆ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਜ਼ਿਆਦਾ ਗੱਲਾਂ ਨਹੀਂ ਕਰੂੰਗਾ, ਤੁਸੀਂ ਸਾਰੇ ਮੇਰੇ ਤੋਂ ਸਿਆਸੀ ਪੱਧਰ ਤੋਂ ਸਿਆਣੇ ਹੋਵੋਗੇ, ਕਿਉਂਕਿ ਇੱਥੇ ਤੁਸੀਂ ਸਿਆਸੀ ਰੈਲੀ 'ਤੇ ਆਏ ਹੋ, ਤੁਹਾਨੂੰ ਪਤਾ ਹੈ ਕਿਹੜਾ ਵਿਸ਼ਾ ਹੈ। ਪਰ ਮੈਂ ਅੱਜ ਇਹ ਗੱਲ ਕਰਨਾ ਚਾਹਾਂ, ਜੇ ਮੈਂ ਇੱਥੇ ਖਲੋ ਕੇ ਕਹਾਂ ਸਰਕਾਰ ਚੋਰ ਹੈ, ਤੁਹਾਨੂੰ ਪਤਾ ਕਿਹੜੀ ਸਰਕਾਰ ਚੋਰ ਹੈ। ਜੇ ਮੈਂ ਕਹਾਂ ਐਮਐਲਏ ਚੋਰ ਹੈ, ਤੁਹਾਨੂੰ ਪਤਾ ਕਿਹੜਾ ਐਮਐਲਏ ਚੋਰ ਹੈ। ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਬਣੇ ਹੋਏ ਨੇ, ਸਾਨੂੰ ਸਾਰਿਆਂ ਨੂੰ ਪਤਾ ਹੈ, ਸਾਡੀ ਜਵਾਨੀ, ਸਾਡੇ ਬਜ਼ੁਰਗ ਸਾਨੂੰ ਕਿਹੜੇ ਲੀਹ 'ਤੇ ਇਹਨਾਂ ਨੇ ਲਾਤਾ ਹੈ। ਪਰ ਜੇ ਅਸੀਂ ਕਹੀਏ ਅਸੀਂ ਇੱਕ ਦਿਨ ਦੇ ਵਿੱਚ ਪੰਜਾਬ ਦੇ ਹਾਲਾਤ ਸੁਧਾਰ ਲਈਏ, ਇਹ ਕਦੀ ਹੋ ਨਹੀਂ ਸਕਦਾ। ਗੱਲ ਕਰਨੀ ਵਾਜਿਬ ਜੀ। ਜੇ ਅਸੀਂ ਪੰਜਾਬ ਦੇ ਹਾਲਾਤ ਸੁਧਾਰਨੇ ਨੇ, ਕਹਿੰਦੇ ਜਦੋਂ ਸੁਧਾਰ ਸ਼ੁਰੂ ਕਰੋ ਪਹਿਲਾਂ ਆਪਦੇ ਘਰ ਤੋਂ ਕਰੋ। ਸਾਡਾ ਘਰ, ਸਾਡਾ ਪਰਿਵਾਰ, ਸਾਡਾ ਹਲਕਾ ਹੈ ਕਾਦੀਆਂ, ਤੇ ਅਸੀਂ ਆਪਣਾ ਜਿਹੜਾ ਇੱਥੋਂ ਚੇਂਜ ਸ਼ੁਰੂ ਕਰਾਂਗੇ ਉਹ ਕਾਦੀਆਂ ਹਲਕੇ ਤੋਂ ਕਰਾਂਗੇ।
ਬੋਲੇ ਸੋ ਨਿਹਾਲ,
ਰਹੀ ਗੱਲ, ਮੈਂ ਗੱਲ ਕਰਾਂਗਾ ਇੱਥੋਂ ਦੇ ਹਾਕਮਾਂ ਦੀ। ਸਾਡੇ ਜਿਹੜੇ ਇੱਥੋਂ ਦੇ ਮੌਜੂਦਾ ਹਾਕਮ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇਹਨਾਂ ਨੇ ਕਿਹੜੀ ਵਜ਼ੀਰੀ, ਕਿਹੜੀ ਐਮਐਲਏਸ਼ਿਪ ਕੀ ਨਹੀਂ ਹੰਢਾਇਆ? ਇਹ ਜਦੋਂ ਇਹਨਾਂ ਨੂੰ ਪੁੱਛੋ ਤੁਸੀਂ ਕੀ ਕੀਤਾ, ਮੈਂ ਐਮਐਲਏ ਸੀ। ਜਦੋਂ ਪੁੱਛੋ ਕੀ ਕੀਤਾ, ਮੈਂ ਰਾਜ ਸਭਾ ਸੀ। ਸਾਡੇ ਪਰਿਵਾਰ ਦਾ, ਸਾਡਾ ਹਲਕੇ ਦਾ ਤੁਸੀਂ ਕੀ ਸਵਾਰਿਆ? ਸਵਾਲ ਇਹ ਪੁੱਛਿਆ ਜਾਂਦਾ ਹੈ। ਤੁਸੀਂ ਕਿਹੜੀ ਇੰਡਸਟਰੀ ਲੈ ਕੇ ਆਏ, ਤੁਸੀਂ ਕਿਹੜਾ ਸਕੂਲ ਲੈ ਕੇ ਆਏ? ਮੈਂ ਸਕੂਲ 'ਚ ਪੜ੍ਹੇ, ਅਸੀਂ ਐਜੂਕੇਸ਼ਨ ਕੀਤੀ ਯੂਨੀਵਰਸਿਟੀਆਂ ਤੋਂ, ਪਰ ਜੇ ਕਿਸੇ ਨੂੰ ਵੀ ਅਸੀਂ ਨਾਮ ਦੱਸਣਾ ਹੋਏ ਕਿ ਕਾਦੀਆਂ, ਅਸੀਂ ਕਾਦੀਆਂ ਤੋਂ ਰਹਿਣ ਵਾਲੇ ਆ, ਇਹਨਾਂ ਨੇ ਸਾਡੇ ਹਲਕੇ ਦੀ ਪਛਾਣ ਤੱਕ ਨਹੀਂ ਬਣਾਈ। ਸਾਨੂੰ ਨਾਲ ਦਾ ਹਲਕਾ ਦੱਸ ਕੇ ਸਾਨੂੰ ਆਪਣਾ ਹਲਕਾ ਦੱਸਣਾ ਪੈਂਦਾ ਹੈ। ਵਜ੍ਹਾ ਇਹ ਕਿਉਂਕਿ ਇਹਨਾਂ ਦੀ ਨੀਤਾਂ ਚੰਗੀਆਂ ਨਹੀਂ ਸੀ। ਸੋ ਮੈਂ ਤੁਹਾਨੂੰ ਇਹ ਕਹਿੰਦਾ ਕਿ ਜਦੋਂ ਇਹੋ ਜਿਹੇ ਇਨਸਾਨ, ਇਹੋ ਜਿਹੇ ਹਾਕਮ ਹੋਣ ਸਾਡੇ, ਉਹ ਸਾਡੇ ਹੱਕਾਂ ਦੀ ਲੜਾਈ ਕੀ ਲੜਨਗੇ? ਸੋ ਸਿਆਣੇ ਕਹਿੰਦੇ ਹੁੰਦੇ ਆ, ਭੱਠ ਪਏ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਸੋ ਭੱਠ 'ਚ ਤੁਸੀਂ ਪਾਇਓ, ਅਸੀਂ ਬਲਦੀ ਅੱਗ ਅਸੀਂ ਭਸਮ ਕਰਕੇ ਰੱਖ ਦਾਂਗੇ ਇਹਨਾਂ ਨੂੰ।
ਬੋਲੇ ਸੋ ਨਿਹਾਲ।
ਰਹੇ ਦੂਸਰੇ ਹਾਕਮ ਜਿਹੜੇ ਇੱਥੋਂ ਦੇ ਰਹੇ ਨੇ, ਉਹਨਾਂ ਨੇ ਜਿਹੜਾ ਆਪਣੀ ਮਾਂ ਪਾਰਟੀ ਦਾ ਨਹੀਂ ਰਿਹਾ, ਜਿਹੜਾ ਜਿੰਨੇ ਉਹਦਾ ਘਰ ਸਵਾਰਿਆ, ਜਿੰਨੇ ਉਹਦਾ ਪਰਿਵਾਰ ਸਵਾਰਿਆ, ਜਿੰਨੇ ਉਹਨੂੰ ਇੱਕ ਅਹੁਦਾ ਦਿੱਤਾ, ਜਿਹੜਾ ਉਹਦਾ ਸਕਾ ਨਹੀਂ, ਮੈਨੂੰ ਦੱਸੋ ਤੁਹਾਡਾ ਕੀ ਸਕਾ ਹੋਏਗਾ? ਉਹ ਉਦੋਂ ਜਦੋਂ ਸਾਰੇ ਅਕਾਲੀ ਦਲ ਦੀ ਹਵਾ ਸੀ, ਅਕਾਲੀ ਦਲ ਦੀ ਇੱਕ ਸਰਕਾਰ ਸੀ, ਸਾਰੇ ਪੰਜਾਬ 'ਚ ਤਰੱਕੀ ਹੋਈ, ਕਿਹੜਾ ਹਲਕਾ ਰਹਿ ਗਿਆ? ਸਾਡਾ ਹਲਕਾ ਰਹਿ ਗਿਆ ਸੀ। ਸਾਡੇ ਹਲਕੇ ਦੇ ਵਿੱਚ ਯੂਨੀਵਰਸਿਟੀਆਂ, ਕਾਲਜ ਨਹੀਂ ਆਏ, ਸਾਡੇ ਹਲਕੇ ਦੇ ਵਿੱਚ ਪੀਜੀਆਈ ਨਹੀਂ ਆਇਆ। ਵਜ੍ਹਾ ਕੀ ਸੀ? ਨੀਤ ਦੀ ਕਮੀ ਸੀ। ਇਸ ਗੱਲ ਨੂੰ ਮੈਂ ਕਹਿੰਦਾ, ਮੇਰੇ ਪਿਤਾ ਜੀ ਨੇ ਮੈਨੂੰ ਪੜ੍ਹਾਇਆ ਲਿਖਾਇਆ ਤੇ ਅਜੇ ਵੀ ਪੜ੍ਹਾਈ ਦੀ ਲੇਨ 'ਚ ਪਾਉਂਦੇ ਨੇ। ਇਹ ਹੈ ਤੁਹਾਡੇ ਲੀਡਰ ਦੀ ਸੋਚ।
ਤੇ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਸਾਡੀ ਡਾਕਟਰੀ ਦੇ ਵਿੱਚ ਨਾ ਇੱਕ ਲਾਈਨ ਹੈ, ਜਦੋਂ ਕੋਈ ਬਹੁਤ ਜ਼ਿਆਦਾ ਬਿਮਾਰ ਹੋ ਜੇ ਤੇ ਉਹਨੂੰ ਆ ਕੇ ਉਹਦੇ ਘਰ ਦੇ ਇਹ ਗੱਲ ਕਹਿੰਦੇ ਨੇ, ਉਹਦੇ ਪਰਿਵਾਰ ਦੇ ਹਿੱਸੇ ਵਾਲੇ ਕਹਿੰਦੇ ਨੇ ਕਿ ਡਾਕਟਰ ਸਾਹਿਬ, ਜੋ ਕੁਛ ਹੋ ਜੇ ਸਾਡਾ ਬੰਦਾ ਬਚਾ ਲਓ। ਤੇ ਮੈਂ ਤੁਹਾਨੂੰ ਲੀਡਰਸ਼ਿਪ ਨੂੰ ਸਾਰਿਆਂ ਨੂੰ ਕਹਿਣਾ, ਹੱਥ ਜੋੜ ਕੇ ਕਹਿਣਾ, ਉਹ ਕੈਂਸਰ ਆ ਜਿਹੜਾ, ਇਹ ਗਲੋਂ ਲਾਹ ਲਓ। ਇਹ ਜੇ ਕੈਂਸਰ ਗਲੋਂ ਲਾਹ ਲੋਗੇ ਤੇ ਤੁਸੀਂ ਹਮੇਸ਼ਾ ਖੁਸ਼ਹਾਲ ਜੀਵਨ ਆਪਣੇ ਬੱਚਿਆਂ ਲਈ, ਆਪਣੇ ਪਿਤਾ ਲਈ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਲਈ ਵੇਖਦੇ ਰਹੋਗੇ, ਕਿਉਂਕਿ ਮੈਨੂੰ ਪਤਾ ਹੈ ਮੇਰੇ ਪਿਤਾ ਦੀ ਸੋਚ ਕੀ ਹੈ, ਉਹ ਤੁਹਾਡੇ ਪ੍ਰਤੀ ਕੀ ਕਰਨਾ ਚਾਹੁੰਦੇ ਨੇ, ਉਹਨਾਂ ਦੀ ਨੀਅਤ ਕੀ ਹੈ। ਇਹੋ ਕਹਿੰਦਾ ਹੋਇਆ।
ਇਹ ਬਿਰਾਜਮਾਨ ਮੇਰੇ ਜ਼ਿਲ੍ਹੇ ਦੀ ਲੀਡਰਸ਼ਿਪ, ਬੱਬੇ ਵਾਲੀ ਸਾਹਿਬ, ਮੇਰੇ ਬਾਪੂ ਜੀ ਬੈਠੇ ਆ, ਸੰਧੂ ਸਾਹਿਬ ਬੈਠੇ ਆ, ਮਾਹੀ ਸਾਹਿਬ ਬੈਠੇ ਆ, ਬਾਕੀ ਸਾਰੇ ਹੀ ਮੇਰੇ ਸਤਿਕਾਰਯੋਗ ਘੁੰਮਣ ਸਾਹਿਬ, ਆਓ ਪੰਡਾਲ 'ਚ ਬੈਠੇ ਸਾਰੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਦੀ ਕਿਸੇ ਏਡੀ ਵੱਡੀ ਸਟੇਜ ਤੇ ਬੋਲਿਆ ਨਹੀਂ ਆ। ਮੈਂ ਇੱਕ ਹੀ ਗੱਲ ਆਪਣੇ ਵੀਰਾਂ ਭਰਾਵਾਂ ਨੂੰ ਕਹਿਣੀ ਚਾਹੁੰਦਾ ਵਾਂ, ਮੈਂ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਰਾਤ ਮੈਨੂੰ ਦੋ ਵਜੇ ਵੀ ਮੇਰੇ ਵੀਰ ਫੋਨ ਲਾਉਂਦੇ ਆ। ਇੱਥੇ ਸਾਰੇ ਬੈਠੇ, ਕੋਈ ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਕਿ ਇਹਨੇ ਸਾਡਾ ਰਾਤ ਫੋਨ ਨਹੀਂ ਚੁੱਕਿਆ। ਜੇ ਆਵਾਜ਼ ਮਾਰਦੇ ਆ, ਉਸੇ ਵੇਲੇ ਪਹੁੰਚਦਾ। ਮੈਂ ਸਾਰੇ ਹੀ ਵੀਰਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ। ਮੇਰੀ ਇੱਕ ਆਵਾਜ਼ ਦੇ ਉੱਤੇ ਤੁਸੀਂ ਇੱਥੇ ਪਹੁੰਚਦੇ ਜੇ। ਜੇ ਮੇਰੀ ਕਿਤੇ ਵੀ ਮੇਰੇ ਪਰਿਵਾਰ ਦੀ ਲੋੜ ਆ, ਆਪਾਂ ਚੌਵੀ ਘੰਟੇ ਹਾਜ਼ਰ ਆ। ਕਾਦੀਆਂ ਸ਼ਹਿਰ ਦੇ ਵਿੱਚੋਂ ਤੁਸੀਂ ਗੁਰਇਕਬਾਲ ਸਿੰਘ ਮਾਹਲ ਸਾਹਿਬ ਨੂੰ ਐਮਐਲਏ ਬਣਾ ਕੇ ਭੇਜੋ, ਅਸੀਂ ਹਲਕੇ ਦੀ ਨੁਹਾਰ ਬਦਲ ਦਾਂਗੇ।
ਬੋਲੇ ਸੋ ਨਿਹਾਲ।
ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦੇ ਧੰਨਵਾਦ ਕਰਦਾ ਆ। ਵਾਹਿਗੁਰੂ।